ਸੱਚੇ ਦਰਬਾਰ ਦੀ, ਇੱਕ ਹੈ ਮੇਰੇ ਕੋਟ ਵਾਲੇ ਬਾਪੂ ਦੀ, ਇੱਕ ਹੈ ਮੇਰੇ ਕੋਟ ਵਾਲੇ ਪੀਰ ਦੀ, ਇੱਕ ਹੈ ਮਾਂ ਮਸਾਣੀ ਦੀ, ਇੱਕ ਹੈ ਗਰੀਬ ਖਵਾਜਾ ਨਵਾਜ਼ ਦੀ, ਇੱਕ ਹੈ ਮੇਰੇ ਗੁਰੂ ਸਾਈਂ ਦੀ, ਮੈਂ ਕਿਹਾ ਬਾਬੇ ਸੱਚੇ ਦਰਬਾਰ ਦੀ। ਹਾਂਜੀ, ਆਪਣੇ ਇਹ ਕਾਗਜ਼ ਪੱਤਰ ਭਰਦੇ।
ਨਹੀਂ, ਪੇਪਰ ਦਵਾਉਣਾ।
ਮੇਰੀ ਤਾਂ ਸੁਣੋ ਤਾਂ ਸਹੀ ਗੱਲ।
ਹਾਂ।
ਪਰ ਬਹੁਤ ਵਾਰੀ ਰੁਕਾਵਟਾਂ ਲੱਗਦੀਆਂ।
ਹਾਂਜੀ ਹਾਂਜੀ।
ਮੇਰਾ ਪਹਿਲਾ ਬਚਨ ਸੁਣੋ, ਫਿਰ ਅੱਗੇ ਗੱਲ ਕਰਾਂ। ਬਹੁਤ ਰੁਕਾਵਟਾਂ ਲੱਗ ਗਈਆਂ ਕਿ ਕੋਈ ਬਾਬੇ ਆਂਦੀ ਨਹੀਂ ਆਉਂਦਾ।
ਅੱਛਾ, ਕਿੱਥੇ ਪੁੱਛਣਾ ਸੀ?
ਤੁਸੀਂ ਇਹ ਪੁੱਛਣਾ ਏ, ਕੋਈ ਹੋਰ ਮਸਲਾ ਨਹੀਂ, ਇੱਕ ਹੀ ਮਸਲਾ।
ਅੱਛਾ। ਮੈਂ ਤਾਂ ਹੈ ਨਹੀਂ, ਮੈਂ ਤਾਂ ਬਾਹਰ।
ਬਾਬਾ, ਇਹ ਕੁੜੀ ਦਾ ਪੇਪਰ ਜੈਸ ਹੋ ਜਾਊਗਾ ਕਿ ਨਹੀਂ, ਇਹੀ ਪੁੱਛਣਾ, ਹੋਰ ਕੋਈ ਸਵਾਲ ਨਹੀਂ।
ਅੱਛਾ ਅੱਛਾ।
ਮੈਂ ਵੀ ਇਹੀ ਆਖਿਆ।
ਕੰਮ ਕੁੰਮ ਦਾ ਕੀ ਬਣਿਆ?
ਭਾਗੇ ਫਿਰ ਓਏ।
ਮੇਰਾ ਪੀਰ ਕੋਟਲੇ ਵਾਲਾ, ਇਹ ਨੱਕ ਦੁਨੀ ਦਾ ਕਾਲਾ।
ਮੇਰਾ ਪੀਰ ਕੋਟਲੇ ਵਾਲਾ, ਮੇਰਾ
ਚੱਲ ਬਣਾ ਲਈ ਇੱਧਰ ਕਿਤੇ ਤੇ ਸੋਹਣਾ ਬਣਾ।
ਆ
ਹਾਂ।
ਬੋਲੋ ਸੱਚੇ ਦਰਬਾਰ ਦੀ। ਕਿਹੜਾ ਪਿੰਡ ਸੀ ਆਪਣਾ? ਇਹ ਕਿੱਥੇ ਚ ਰਹਿ ਗਿਆ ਸੀ?
ਠੀਕ ਹੈ ਜੀ।
ਮੋਗੇ ਜ਼ਿਲ੍ਹੇ ਚ, ਨਿਹਾਲ ਸਿੰਘ ਵਾਲਾ ਮੋਗੇ ਜ਼ਿਲ੍ਹੇ ਚ।
ਫੜ ਲਾ ਹੁਣ ਇਹਨੂੰ।
ਬਸ ਠੀਕ ਆ, ਚੱਲ।
ਠੀਕ ਹੈ ਜੀ।
ਮਾੜਾ ਥੱਲੇ ਰੱਖ।
ਬਾਕੀ ਮੈਨੂੰ ਬਾਬੇ ਨੇ ਇੱਕ ਪਰਚੀ ਫੜਾਈ ਆ।
ਪੱਕਾ ਹੀ ਰੱਖੀ ਚੰਗਾ ਹੁਣ ਫਿਰ।
ਪਰਚੀ ਤੇ ਇੱਕ ਮੈਨੂੰ ਐ ਨਹੀਂ ਪਤਾ ਲੱਗਾ ਉਹ ਤੇ ਜੱਸ ਲਿਖਾ ਕੇ ਨਾਂ ਲਿਖਿਆ, ਉਵੇਂ ਪੜਨੀ ਆ।
ਕੇਰਾਂ ਦੋ ਦਿਨ ਮੈਂ ਲਾ ਇਹਨਾਂ ਦੇ ਲਾ ਦਾਂਗੇ ਦੂਜੇ ਦਾ।
ਮੁੰਡੇ ਨੂੰ ਕਹਿ ਦਿੰਨਾ, ਤੁਹਾਡੇ ਕੋਈ ਮੰਗਤੂ ਹੈਗਾ? ਮੰਗਤੂ ਬੁੜਾ ਇਹ ਤੁਹਾਡਾ ਨਹੀਂਗਾ, ਇਹ ਤੁਹਾਡਾ ਨਹੀਂਗਾ, ਇਹ ਆਈ ਆ ਤੁਹਾਡੇ।